ਮੈਂ ਬਹਾਦਰ ਸਿੰਘ ਬਟਾਲ ਖੁਰਦ, ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਬਹਾਦਰ ਸਿੰਘ ਜੀ, ਅੱਜ ਉਗਰਾਹਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ? ਕਿੰਨੀਆਂ ਕੁ ਬੱਸਾਂ, ਕਿੰਨੀਆਂ ਕੁ ਬੀਬੀਆਂ ਤੇ ਨੌਜਵਾਨ ਜਾਂ ਬਜ਼ੁਰਗ ਪਹੁੰਚ ਰਹੇ ਨੇ?
ਅੱਜ ਐਸ ਕੇ ਐਮ ਦੇ ਸੱਦੇ ਤੇ ਜਾਣੀ ਆਉਣ ਵਾਲੀ ਕੱਲ੍ਹ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਮਹਾ ਕਿਸਾਨ ਮਜ਼ਦੂਰ ਪੰਚਾਇਤ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਘੋਲ ਵੇਲੇ ਬਹੁਤ ਸਾਰੀਆਂ ਮੰਗਾਂ ਨੇ ਅਧੂਰੀਆਂ ਪਈਆਂ ਨੇਗੀਆਂ। ਕੁਛ ਮੰਗਾਂ ਫੌਰੀ ਤੌਰ 'ਤੇ ਉਤਪੰਨ ਹੋ ਗਈਆਂ ਤੀਆਂ, ਜਿਵੇਂ ਲਖੀਮਪੁਰ ਖੀਰੀ ਦੇ ਜੋ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਐਮ ਐਸ ਪੀ ਦੀ ਬਹੁਤ ਵੱਡੀ ਜਿਹੜੀ ਮੰਗ ਹੈ ਅਧੂਰੀ ਰਹਿ ਗਈ। ਸਰਕਾਰ ਨੇ ਉਦੋਂ ਕਿਹਾ ਸੀਗਾ ਵੀ ਅਸੀਂ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ ਐਮ ਐਸ ਪੀ ਹੈ ਜਿਹੜੀ ਲਾਗੂ ਕਰਾਂਗੇ। ਉਸ 'ਤੇ ਅਜੇ ਤੱਕ ਕੋਈ ਕੰਮ ਨਹੀਂ ਹੋਇਆ। ਜਿਵੇਂ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹੱਡ ਭੰਨਵੀਂ ਮਿਹਨਤ ਕਰਦੇ ਆ, ਜਾਣੀ ਦਸ ਹਜ਼ਾਰ ਰੁਪਈਆ ਉਹਨਾਂ ਨੂੰ ਪੈਨਸ਼ਨ ਦੇਣ ਦਾ ਜੋ ਸਾਡਾ ਸਿਸਟਮ ਹੈ ਜਥੇਬੰਦੀ ਵੱਲੋਂ ਉਹ ਬਣਾਇਆ। ਇਹਨਾਂ ਮੁੱਖ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਕੱਲ੍ਹ ਨੂੰ ਮਹਾਂ ਪੰਚਾਇਤ ਕਰਨ ਜਾ ਰਹੇ ਹਾਂ। SANGRUR ਜ਼ਿਲ੍ਹੇ ਦੇ ਵਿੱਚੋਂ ਲਗਭਗ ਦੋ ਸੌ ਬੱਸਾਂ ਦਾ ਜਿਹੜਾ ਵੱਡਾ ਕਾਫਲਾ ਹੈ ਉੱਥੇ ਜਾਣਾ, ਜਿਹਦੇ ਵਿੱਚ ਮਜ਼ਦੂਰ ਵੀ ਨੇ, ਕਿਸਾਨ ਵੀ ਨੇ, ਸਾਡੀਆਂ ਭੈਣਾਂ ਵੀ ਨੇ, ਸਾਰੇ ਸਮੂਹ ਤਬਕਿਆਂ ਦੇ ਲੋਕ ਨੂੰ ਇਕੱਠੇ ਲੈ ਕੇ ਤੁਰੇ।
ਕਿੰਨੀ ਕੁ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਪਹੁੰਚ ਰਹੀਆਂ ਨੇ ਜੀ
ਸਾਰੀਆਂ ਪੰਜਾਬ ਦੀਆਂ ਕਿ ਜ਼ਿਲ੍ਹੇ ਦੀਆਂ ਜੀ? ਆਪਣੇ ਪੰਜਾਬ ਦੇ ਲਗਭਗ ਭੈਣਾਂ, ਬੱਚੇ, ਕਿਸਾਨ, ਮਜ਼ਦੂਰ ਸਾਰੇ ਤਬਕਿਆਂ ਨਾਲ ਲੈ ਕੇ ਲਗਭਗ ਚਾਲੀ ਹਜ਼ਾਰ ਦਾ ਜਿਹੜਾ ਇਕੱਠ ਹੈ ਸਾਡਾ ਇਰਾਦਾ ਹੈ, ਸਾਡਾ ਮਤਲਬ ਟੀਚਾ ਹੈ ਚਾਲੀ ਹਜ਼ਾਰ।
ਪੰਜਾਬ ਦੀ?
ਇਹ ਵੀ ਏਕਤਾ ਉਗਰਾਹਾਂ ਦਾ ਇਕੱਲਾ ਚਾਲੀ ਹਜ਼ਾਰ ਦਾ ਟੀਚਾ ਬਣਾਇਆ ਅਤੇ ਹੋ ਜਾਣਗੇ ਚਾਲੀ ਹਜ਼ਾਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿੰਕੂ ਮੂਣਕ ਹੈ, ਬਲਾਕ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਯਾਨੀ ਕਿ ਅੱਜ ਮੂਣਕ ਤੋਂ ਉਸ ਤੋਂ ਵੱਡਾ ਕਾਫਲਾ ਜਾ ਰਿਹਾ, ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਕੀਤੀ ਹੋਈ ਹੈ? ਜਿਵੇਂ ਰਾਸ਼ਨ ਪਾਣੀ ਦੀ ਗੱਲ ਕਰੀਏ ਜਾਂ ਮਤਲਬ ਕਿਸ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਚੱਲੇ ਹੋ, ਕਿੰਨੇ ਦਿਨ ਦਾ ਪ੍ਰੋਗਰਾਮ?
ਲੋਕਾਂ 'ਚ ਵੱਡਾ ਉਤਸ਼ਾਹ ਹੈ, ਹਰੇਕ ਪਿੰਡ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਬੱਸਾਂ ਜਾ ਰਹੀਆਂ ਨੇ। ਜੇ ਕਹਿਣਾ ਹੋਵੇ SANGRUR ਜ਼ਿਲ੍ਹੇ ਦੇ ਵਿੱਚ ਲਗਭਗ ਦੋ ਸੌ ਬੱਸ ਇਕੱਲੀ SANGRUR ਜ਼ਿਲ੍ਹੇ ਦੀ ਹੈ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਚਾਲੀ ਹਜ਼ਾਰ ਦਾ ਇਕੱਠ ਉੱਥੇ ਹੋਣ ਦੀ ਪੂਰੀ ਸੰਭਾਵਨਾ ਹੈ। ਅਸੀਂ ਜਿਹੜੇ ਪਿੰਡ ਤੋਂ ਯਾਨੀ ਕਿ ਇੱਕ ਬੱਸ ਲਾਈ ਸੀ, ਉੱਥੋਂ ਵੀ ਦੋ ਦੋ ਬੱਸਾਂ ਆ ਰਹੀਆਂ ਨੇ। ਹਾਲਾਂਕਿ ਸਾਡੇ ਬੰਦੇ ਫਿਰ ਵੀ ਪੂਰੇ ਜਿਨ੍ਹਾਂ ਨੇ ਆਉਣਾ ਚਾਹੁੰਦੇ ਨੇ, ਉਹ ਪੂਰੇ ਅਸੀਂ ਨਹੀਂ ਲਿਜਾ ਸਕਦੇ, ਸਾਡੇ ਕੋਲ ਸਾਧਨਾਂ ਦੀ ਘਾਟ ਹੋ ਗਈ। ਗਿਣਤੀ ਵੱਲੋਂ ਲੋਕਾਂ ਦੀ ਕੋਈ ਕਮੀ ਨਹੀਂ, ਪੂਰੇ ਉਤਸ਼ਾਹ 'ਚ ਆ ਰਹੇ ਨੇ, ਕਿਉਂਕਿ ਮੋਦੀ ਸਰਕਾਰ ਨੇ ਦੋ ਸਾਲ ਪਹਿਲਾਂ ਜਿਹੜੇ ਕਿਸਾਨ ਖੇਤੀ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਤੇ ਕੁਝ ਰਹਿੰਦੀਆਂ ਮੰਗਾਂ ਸੀ, ਮੋਦੀ ਸਰਕਾਰ ਨੇ ਵਾਅਦਾ ਕਰਕੇ ਉਸ ਟਾਈਮ ਇਹ ਘੋਲ ਸਮਾਪਤ ਕਰਵਾਇਆ ਸੀ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹ ਅਸੀਂ ਤੁਹਾਨੂੰ ਲਿਖਤੀ ਰੂਪ 'ਚ ਦਿੰਨੇ ਆ, ਬਹੁਤ ਛੇਤੀ ਇਹਨਾਂ ਦਾ ਹੱਲ ਕਰ ਦਾਂਗੇ। ਪਰ ਸਵਾ ਦੋ ਸਾਲ ਟੱਪ ਜਾਣ ਦੇ ਬਾਵਜੂਦ ਵੀ ਸਰਕਾਰ ਹਾਲੇ ਵੀ ਕੁੰਭਕਰਨੀ ਨੀਂਦ ਦੇ ਵਿੱਚ ਸੁੱਤੀ ਪਈ ਹੈ। ਉਹ ਸਰਕਾਰ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਵੱਡੀ ਮਹਾਪੰਚਾਇਤ ਕਰਕੇ ਸਰਕਾਰ ਨੂੰ ਜਗਾਇਆ ਜਾਊਗਾ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੋਰ ਤਿੱਖੇ ਐਕਸ਼ਨ ਲਿੱਤੇ ਜਾਣਗੇ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਕੌਰ ਉਗਰਾਹਾਂ, ਬਲਾਕ ਪਨਾ ਪ੍ਰਧਾਨ ਸੁਨਾਮ।
ਮੈਡਮ, ਕਿੰਨੇ ਕੁ ਜਿਹੜੀਆਂ ਪਹਿਲਾਂ ਮੰਗਾਂ ਦੱਸ ਦਿਓ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਾ ਰਹੇ ਹੋ?
ਮੰਗਾਂ ਨੇ ਦੇਖੋ, ਇਹ ਸਾਡੀਆਂ ਮੰਗਾਂ ਤਾਂ ਲਗਾਤਾਰ ਪਹਿਲਾਂ ਹੀ ਸੈਂਟਰ ਨਾਲ ਚੱਲ ਰਹੀਆਂ ਨੇ। ਉਸ ਟਾਈਮ ਵੀ ਦੇਖੋ ਸਾਡੀਆਂ ਮੰਗਾਂ ਨੇ, ਇੱਕ ਤਾਂ ਸਾਡੀ ਬੁਢਾਪਾ ਪੈਨਸ਼ਨ ਲਾ ਲਓ, ਇੱਕ ਸਾਡੇ ਜਿਹੜੇ ਕਿਸਾਨ ਮਜ਼ਦੂਰਾਂ ਸਿਰ ਕਰਜ਼ਾ ਚੜ੍ਹਿਆ ਹੋਇਆ, ਕਰਜ਼ੇ ਤੇ ਵੀ ਲਖੀਰ ਮਾਰੀ ਜਾਵੇ, ਇੱਕ ਸਾਡੀ ਜਿਹੜੀ ਬਿਜਲੀ ਐਕਟ ਦੋ ਸੌ ਵੀਹ ਸੌ ਵੀਹ ਹੈ ਉਹ ਉਹ ਖਤਮ ਕੀਤਾ ਜਾਵੇ, ਕਿਉਂਕਿ ਬਿਜਲੀ ਹੈ ਜਿਹੜੀ ਇਹ ਪ੍ਰਾਈਵੇਟ ਹੱਥਾਂ 'ਤੇ ਦੇਣ ਜਾ ਰਹੇ ਨੇ, ਉਹ ਨਹੀਂ ਅਸੀਂ ਹੋਣ ਦੇਣਾ। ਜਿਹੜੇ ਸਾਡੇ ਸਰਕਾਰੀ ਅਦਾਰੇ ਨੇ, ਸਰਕਾਰੀ ਸੈਕਟਰ ਨੇ, ਉਹ ਅਸੀਂ ਪ੍ਰਾਈਵੇਟ ਕਿਸੇ ਹਾਲਤ 'ਚ ਨਹੀਂ ਹੋਣ ਦੇਣੇ। ਨਾ ਸਾਡੀਆਂ ਮੰਡੀਆਂ ਅਸੀਂ ਪ੍ਰਾਈਵੇਟ ਹੋਣ ਦੇਣੀਆਂ ਨੇ। ਅਸੀਂ ਸਰਕਾਰੀ ਅਦਾਰੇ ਨੇ ਜਿਹੜੇ, ਆਪਦੇ ਸਰਕਾਰੀ ਅਦਾਰੇ ਮੁੜ ਬਹਾਲ ਕਰਾਂਗੇ। ਜਿਵੇਂ ਜਿਹੜੀ ਮੋਦੀ ਹਕੂਮਤ ਹੈ ਉਹਨਾਂ ਨੂੰ ਵੇਚਣ ਲੱਗੀ ਹੋਈ ਹੈ, ਉਹ ਅਸੀਂ ਵੇਚਣ ਨਹੀਂ ਦੇਣੀ।
ਪਰ ਅੱਜ ਜਿਹੜੇ ਤੁਸੀਂ ਚੱਲੇ ਹੋ, ਕਿੰਨੇ ਕੁ ਜਿਹੜਾ ਕਾਫਲਾ ਵੱਡੇ ਗਿਣਤੀ 'ਚ ਜਾ ਰਿਹਾ, ਬੀਬੀਆਂ ਦਾ ਕਾ- ਕਿੰਨਾ
ਦੇਖੋ, ਇਹ ਸਾਡੇ ਜ਼ਿਲ੍ਹੇ ਦੇ ਵਿੱਚੋਂ, SANGRUR ਜ਼ਿਲ੍ਹੇ ਦੇ ਵਿੱਚੋਂ ਦੋ ਸੌ ਬੱਸ ਜਾ ਰਹੀ ਹੈ, ਪੂਰੇ ਮਤਲਬ ਕਿ ਹਜ਼ਾਰ ਤੋਂ ਜ਼ਿਆਦਾ ਟੱਪ ਜੂਗੀ ਆਪਣੀ ਬੱਸ, ਕਿਉਂਕਿ ਆਪਣਾ ਕਾਫਲਾ ਜਿਹੜਾ ਚਾਲੀ ਪੰਜਾਹ ਹਜ਼ਾਰ ਦਾ ਕਾਫਲਾ ਜਾਣਾ, ਬੀਬੀਆਂ ਦਾ ਤੇ ਵੀਰਾਂ ਦਾ ਵੀ।
ਕਿੰਨੇ ਕੁ ਜ- ਯੋਗਦਾਨ ਬੀਬੀਆਂ ਦਾ ਹੋਊਗਾ, ਕਿੰਨੇ ਕੁ?
ਬੀਬੀਆਂ ਦਾ ਸਾਡੇ ਅੱਧ ਦਾ ਦੇਖੋ ਯੋਗਦਾਨ ਹੁੰਦਾ। ਜਿਹੜੀ ਸਾਡੀ ਬੀਕੇਯੂ ਉਗਰਾਹਾਂ ਜਥੇਬੰਦੀ ਹੈ, ਉਹਨਾਂ ਨੇ ਸਾਨੂੰ ਬਰਾਬਰ ਦਾ ਹੱਕ ਦਿੱਤਾ ਹੋਇਆ। ਸਾਡੀਆਂ ਬੀਬੀਆਂ ਅੱਧ ਦੇ ਨਾਲ ਉਹਨਾਂ ਦੇ ਨਾਲ ਜਾਂਦੀਆਂ ਨੇ, ਬਰਾਬਰ ਵੀਰਾਂ ਨਾਲ ਮੋਢਾ ਮੋਢ ਲਾ ਕੇ।
ਕੀ ਰਾਸ਼ਨ ਪਾਣੀ ਦਾ ਪ੍ਰਬੰਧ ਨਾਲ?
ਹਾਂ, ਅਸੀਂ ਆਪਦਾ ਰਾਸ਼ਨ ਪਾਣੀ ਹਰ ਟਾਈਮ ਆਪਦੇ ਨਾਲ ਰੱਖਦੇ ਹਾਂ, ਤਿਆਰ ਰੱਖਦੇ ਹਾਂ, ਸਾਨੂੰ ਕਿਸੇ ਦਾ ਮੁਹਤਾਜ ਹੋਣ ਦੀ ਲੋੜ ਨਹੀਂ।
ਪਰਮਜੀਤ ਕੌਰ ਜੀ, ਲੇਲ ਕਲਾਂ, ਬਲਾਕ ਲਹਿਰਾ ਜੀ।
ਪਰਮਜੀਤ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਦਿੱਲੀ ਜਾਣ ਦਾ, ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਤੁਹਾਡੇ ਵੱਲੋਂ ਕੀਤੀ?
ਸਾਡੀ ਤਿਆਰੀ ਅਸੀਂ ਫੁੱਲ ਕਰਕੇ ਆਏ ਜੀ, ਸਿਰ ਤੇ ਕੱਫਣ ਬੰਨ੍ਹ ਕੇ ਆਏ ਘਰੋਂ, ਕਹਿ ਕੇ ਆਏ ਵੀ ਸਾਡਾ ਆਟੇ ਉੱਟੇ 'ਚ ਕੋਈ ਪਾਣੀ ਨਾ ਪਾਇਓ। ਦੇਖੋ ਕਿਵੇਂ ਮੁੜਦੇ ਆ ਜੀ ਫਿਰ ਵਾਪਸ।
ਫਲਾਣਾ। ਹੂੰ
ਫੁੱਲ ਤਿਆਰੀ ਕਰਕੇ ਆਏ ਜੀ ਅਸੀਂ ਘਰੋਂ।
ਹੂੰ
ਜਿਹੜੀ ਹੁਣ ਮੋਦੀ ਸਰਕਾਰ ਹੈ ਜੀ, ਇਹ ਝੁਕਦੀ ਨਹੀਂ, ਇਹਨੂੰ ਕਿਸਾਨ ਝੁਕਾ ਕੇ ਹੀ ਰਹਿਣਗੇ। ਜਿਹੜੇ ਹੁਣ ਉਹ ਕਿਸਾਨ ਬੈਠੇ ਨੇ ਬਾਰਡਰ ਤੇ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵੀ ਡੇਗੇ ਨੇ ਇਹਨਾਂ ਨੇ, ਪਾਣੀ ਦੇ ਬਛਵਾੜਾਂ ਵੀ ਦਿੱਤੀਆਂ ਨੇ। ਸਾਡਾ ਪੁੱਤ, ਇੱਕ ਬੇਟਾ ਸਾਡਾ ਸ਼ਹੀਦ ਵੀ ਹੋ ਗਿਆ ਉੱਥੇ। ਇਹਨਾਂ ਨੇ ਤਸ਼ੱਦਦ ਕੀਤਾ ਮੋਦੀ ਸਰਕਾਰ ਨੇ ਤੇ ਖੱਟਰ ਨੇ, ਗੰਦੇ ਨੇ, ਹਰਾਮਜ਼ਾਦੇ ਨੇ, ਪੂਰਾ ਉਹ ਕਰਿਆ ਇਹਨਾਂ ਤੇ, ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ ਜੀ।
ਕਿੰਨੀਆਂ ਕੁ ਬੱਸਾਂ ਤੇ ਕਿੰਨੀਆਂ ਕੁ ਬੀਬੀਆਂ ਜਿਹੜੀਆਂ ਇੱਥੇ ਜਾ ਰਹੀਆਂ?
ਦੋ ਸੌ ਬੱਸ ਤਾਂ ਸਾਡੀ ਉਰੇ ਜਾ ਰਹੀ ਹੈ ਜੀ SANGRUR ਜ਼ਿਲ੍ਹੇ ਚੋਂ। ਬੀਬੀਆਂ ਵੀ ਬਹੁਤ ਜਾ ਰਹੀਆਂ ਨੇ ਜੀ ਇਹਦੇ ਵਿੱਚ। ਦੇਖੋ ਗਾਹਾਂ ਗਿਣਤੀ ਦਾ ਪਤਾ ਲੱਗੂ ਵੀ ਕਿੰਨੇ ਕੁ ਨੇ। ਪਰ ਅਸੀਂ ਪੂਰੇ ਹੌਸਲੇ ਬੁਲੰਦ ਕਰਕੇ ਆਏ ਹਾਂ ਜੀ ਵੀ ਜਿੱਤ ਕੇ ਮੁੜਾਂਗੇ। ਜਿਹੜੇ ਇਹਨੇ ਕਾਨੂੰਨ ਥਾਪੇ ਹੋਏ ਨੇ ਸਾਡੇ ਤੇ, ਸਾਰੇ ਵਾਪਸ ਲਾਵਾਂਗੇ ਅਸੀਂ। ਤਿੰਨੇ ਕਾਨੂੰਨ ਵਾਪਸ ਲਾਵਾਂਗੇ, ਐਮ ਐਸ ਪੀ ਦੀ ਗਾਰੰਟੀ ਲਾਵਾਂਗੇ। ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਉਹ ਕੀਤਾ ਤੇ ਕਿਸਾਨਾਂ ਤੇ ਸ਼ਹੀਦ ਕਰਦੇ, ਉਹਨਾਂ ਦੇ ਉਹਨਾਂ ਨੂੰ ਅੰਦਰ ਕਰਵਾ ਕੇ ਛੱਡਾਂਗੇ। ਜਿੰਨੀਆਂ ਵੀ ਸਾਡੀਆਂ ਮੰਗਾਂ ਨੇ ਜੀ, ਸਾਰੀਆਂ ਅਸੀਂ ਵਾਪਸ ਲੈ ਕੇ ਰਹਾਂਗੇ, ਇਹਨਾਂ ਤੋਂ ਪਿੱਛੇ ਨਹੀਂ ਹਟ ਕੇ ਬਹਿੰਦੇ।
ਮਾਤਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਦੀਪ ਕੌਰ, ਪਿੰਡ ਪਿੰਡ ਘਾਬਦਾਂ ਜੀ, ਜ਼ਿਲ੍ਹਾ SANGRUR.
ਕਿਹੜਾ ਪਿੰਡ ਹੈ ਜੀ? ਕਿੱਥੇ ਜਾ ਰਹੇ ਹੋਗੇ?
ਅਸੀਂ ਦਿੱਲੀ ਜਾ ਰਹੇ ਹਾਂ ਮਹਾਂ ਪੰਚਾਇਤ,
ਹਾਂਜੀ, ਠੀਕ ਹੈ। ਕਿਸ ਚੀਜ਼ ਨੂੰ ਲੈ ਕੇ?
ਆਪਦੀਆਂ ਮੰਗਾਂ ਮਨਾਉਣ ਵਾਸਤੇ। ਜਿਹੜੇ ਮੰਗਾਂ ਮੰਨੀਆਂ ਹੋਈਆਂ ਨੇ, ਉਹ ਆਪਦੀਆਂ ਉਹਨਾਂ ਤੋਂ ਮਨਾਉਣ ਵਾਸਤੇ ਜਾ ਰਹੇ ਹਾਂ।
ਹਾਂ, ਕਿਹੜੀਆਂ ਕਿਹੜੀਆਂ ਮੰਗਾਂ ਨੇ?
ਸਾਡੀਆਂ ਐਮ ਐਸ ਪੀ ਦੀ ਮੰਗ ਹੋ ਗਈ, ਬਾਕੀ ਹੋਰ ਸਾਰੀਆਂ ਫਸਲਾਂ ਦੀ ਮੰਗ ਰਹੇ ਹਾਂ ਜੀ ਅਸੀਂ।
ਹੂੰ, ਠੀਕ ਹੈ।
ਹਾਂ, ਸਾਰੀਆਂ।
ਕਿੱਡੀ ਵੱਡੀ ਗਿਣਤੀ 'ਚ ਜਾ ਰਹੇ ਹੋ?
ਗਿਣਤੀ ਦਾ ਜੀ ਸਾਡੀ ਬਹੁਤ ਦਸ ਲੱਖ ਦੇ ਲਵੇ ਗਿਣਤੀ ਹੋਣੀ ਸਾਡੀ ਉਗਰਾਹਾਂ ਜਥੇਬੰਦੀ ਦੀ, ਬਹੁਤ ਜ਼ਿਆਦਾ ਹੈ ਜੀ।
ਵੱਡੀ ਗਿਣਤੀ 'ਚ ਜਿਹੜੀਆਂ ਬਜ਼ੁਰਗ ਮਹਿਲਾਵਾਂ ਨੇ ਹੁਣ ਅ, ਜਿਹੜੀਆਂ ਘਰੋਂ ਉੱਠ ਕੇ ਸੰਘਰਸ਼ਾਂ 'ਚ ਜਾਣ ਲੱਗੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਇਹ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਵੀ ਐਡੀ ਵੱਡੀ ਗਿਣਤੀ 'ਚ ਔਰਤਾਂ ਹੁਣ ਉੱਠ ਖੜੀਆਂ ਹੋਈਆਂ ਨੇ?
ਇਹ ਸਰਕਾਰਾਂ ਦੇ ਦੁਖੀ ਕਰੇ ਹੋਏ ਲੋਕ ਜੀ, ਘਰ ਘਰ ਦੇ ਵਿੱਚ ਨਸ਼ਾ, ਕਰਜ਼ੇ ਦੀ ਮਾਰ, ਸਾਰੇ ਦੁਖੀ ਨੇ ਜੀ ਆਪਦੇ ਸਾਰੇ ਘਰੋਂ। ਹਾਂ, ਦੁਖੀ ਹੋ ਕੇ ਆਪਦੇ ਘਰੋਂ ਸਭ ਉੱਠੇ ਹੋਏ ਨੇ ਜੀ, ਔਰਤਾਂ ਵੀ, ਮਰਦ ਵੀ, ਬੱਚੇ ਵੀ, ਨੌਜਵਾਨ ਵੀ, ਸਾਰੇ ਆਪਦੇ ਇਹ ਸਰਕਾਰਾਂ ਦੇ ਦੁਖੀ ਕੀਤੇ ਹੋਏ ਘਰਾਂ ਤੋਂ ਆਪਦੇ ਧਰਨਿਆਂ ਦੇ ਉੱਤੇ ਆਪਦੇ ਸਰ ਸਰਕਾਰ ਨੂੰ ਸੁਣਾਈ ਕਰਨ ਜਾ ਰਹੇ ਹਾਂ ਵੀ ਸਾਡਾ ਕੋਈ ਹੱਲ ਕਰੋ। ਤੁਸੀਂ ਇਕੱਲੇ ਪੂੰਜੀਪਤੀਆਂ ਵੱਲ ਨਾ ਦੇਖੋ, ਆਪਦੇ ਕਿਸਾਨਾਂ ਵੱਲ ਵੀ ਦੇਖੋ, ਮਜ਼ਦੂਰਾਂ ਵੱਲ ਵੀ ਦੇਖੋ। ਨੌਜਵਾਨ ਵੀ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਨੂੰ ਵੀ ਕੋਈ ਬੇਰੁਜ਼ਗਾਰੀ ਭੱਤਾ ਵੀ ਨਹੀਂ ਮਿਲ ਰਿਹਾ, ਕੁਛ ਵੀ। ਹਾਂ, ਬਹੁਤ ਸਰਕਾਰਾਂ ਦੇ ਦੁਖੀ ਕਰੇ ਹੋਏ ਨੇ ਜੀ ਸਾਰੇ ਘਰ ਘਰ।
ਜਸਵਿੰਦਰ ਕੌਰ, ਮਹਿਲਾ ਚ ਮਹਿਲਾ ਚੌਂਕ ਤੋਂ।
ਕਿਹੜਾ ਪਿੰਡ ਹੈਗਾ? ਠੀਕ ਹੈ ਜੀ। ਅੱਜ ਕਿੱਥੇ ਇਕੱਠੇ ਹੋਏ ਹੋ ਤੇ ਕਿੰਨੀ ਗਿਣਤੀ 'ਚ ਕਿੱਥੇ ਜਾ ਰਹੇ ਹੋਗੇ?
ਹਾਂਜੀ, ਅਸੀਂ ਜੀ ਪਹਿਲਾਂ ਤਾਂ ਹੋਇਆ ਇਕੱਠੇ ਮਹਿਲਾ ਚੌਂਕ ਦੀ ਅਨਾਜ ਮੰਡੀ ਦੇ ਵਿੱਚ। ਉਸ ਤੋਂ ਬਾਅਦ ਜੀ ਸਾਡਾ SANGRUR ਜ਼ਿਲ੍ਹੇ ਦੇ ਸਾਰੀ ਸੰਗਤ ਜਾਊਗੀ ਜੀ ਮੂਣਕ ਤੋਂ ਇਕੱਠੀ ਹੋ ਕੇ। ਮੂਹਰੇ ਸਾਡੇ ਆ ਜ਼ਿਲ੍ਹੇ ਦੇ ਆਗੂਆਂ ਦੀਆਂ ਗੱਡੀਆਂ ਹੋਣਗੀਆਂ, ਉਸ ਤੋਂ ਪਹਿਲ ਬਾਅਦ 'ਚ ਸਾਡੀਆਂ ਬੱਸਾਂ ਹੋਣਗੀਆਂ ਜੀ। ਅਸੀਂ ਦਿੱਲੀ ਮਹਾਪੰਚਾਇਤ ਤੇ ਜਾ ਰਹੇ ਹਾਂ, ਰਾਮਲੀਲਾ ਗਰਾਊਂਡ ਦੇ ਵਿੱਚ।
ਅੱਛਾ ਮਾਤਾ ਜੀ, ਕਿਵੇਂ ਦੇਖਦੇ ਹੋਗੇ, ਅ, ਰਹਿਣਾ ਸਹਿਣਾ ਕਿਵੇਂ ਹੋਏਗਾ, ਖਾਣਾ ਪੀਣਾ, ਕਿਉਂਕਿ ਅੱਗੇ ਤੁਸੀਂ ਟਰਾਲੀਆਂ ਜਾਂਦੇ ਸੀ, ਅੱਜ ਪਹਿਲੀ ਵਾਰ ਬੱਸਾਂ ਜਾਵੋਗੇ, ਗਿਣਤੀ ਬਹੁਤ ਵੱਡੀ ਆ, ਤੀਹ ਹਜ਼ਾਰ ਦੀ ਕਿਸਾਨ ਜਾ ਰਹੇ ਹੋ ਤੁਸੀਂ।
ਹਾਂਜੀ, ਅਸੀਂ ਜੀ ਦੁਪਹਿਰ ਤੇ ਸ਼ਾਮ ਦਾ ਖਾਣਾ ਤਾਂ ਜੀ ਅਸੀਂ ਨਾਲ ਲੈ ਕੇ ਆਏ ਹਾਂ। ਸਾਰੀ ਸੰਗਤ ਨੂੰ ਅਸੀਂ ਘਰ ਘਰ ਜਾ ਕੇ ਕਿਹਾ ਵੀ ਆਪਾਂ ਖਾਣਾ ਨਾਲ ਲੈ ਕੇ ਜਾਣਾ, ਤੇ ਸਵੇਰ ਦਾ ਅਸੀਂ ਰਾਸ਼ਨ ਪਾਣੀ ਨਾਲ ਲੈ ਕੇ ਗਏ ਹਾਂ, ਬੱਸਾਂ ਦੇ ਵਿੱਚ ਮਗਰ ਡੱਗੀਆਂ ਦੇ ਵਿੱਚ ਰੱਖ ਕੇ ਲੈ ਕੇ ਗਏ ਹਾਂ ਜੀ। ਉਹ ਅਸੀਂ ਸਵੇਰੇ ਬਣਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਅਸੀਂ ਆਪਣੇ ਗਰਾਊਂਡ ਦੇ ਵਿੱਚ ਜਾਵਾਂਗੇ।
ਦੋ ਬਾਰਡਰ ਬੰਦ ਪਏ ਨੇਗੇ, ਜੇ ਤੁਹਾਨੂੰ ਨਹੀਂ ਜਾਣ ਦਿੱਤਾ ਤਾਂ ਫਿਰ ਕਿਸ ਤਰ੍ਹਾਂ ਦੀ ਪੋਜੀਸ਼ਨ ਹੋਵੇਗੀ?
ਉਹ ਜੀ ਆਉਣ ਵਾਲਾ ਟਾਈਮ ਦੱਸੂਗਾ। ਜਿਵੇਂ ਸਾਡੇ ਆਗੂ ਕਹਿਣਗੇ, ਜੇ ਉਹਨਾਂ ਨੇ ਕਿਹਾ ਵੀ ਆਪਾਂ ਨੇ ਬਾਰਡਰ ਤੋੜਨੇ ਨੇ ਤਾਂ ਸਾ ਅਸੀਂ ਬਾਰਡਰ ਵੀ ਤੋੜ ਸਕਦੇ ਹਾਂ। ਜੇ ਉਹਨਾਂ ਨੇ ਕਿਹਾ ਵੀ ਆਪਾਂ ਇੱਥੇ ਬੈਠਾਂਗੇ ਤਾਂ ਇੱਥੇ ਵੀ। ਸਾਡੀ ਜਥੇਬੰਦੀ ਹੈ ਜਿਹੜੀ ਜਾਬਤੇ ਵਾਲੀ ਹੈ ਜੀ, ਜਿਵੇਂ ਸਾਨੂੰ ਕਹਿਣਗੇ ਅਸੀਂ ਉਸੇ ਤਰ੍ਹਾਂ ਕਰਾਂਗੇ।
ਦਿੱਲੀ ਤੋਂ ਬਾਅਦ ਵੱਡੀ ਗਿਣਤੀ ਔਰਤਾਂ ਜਿਹੜੀਆਂ ਇਹ ਅ, ਜਿਹੜੇ ਸੰਘਰਸ਼ ਨੇ ਇਹਨਾਂ 'ਚ ਹਿੱਸਾ ਲੈਣ ਲੱਗੀਆਂ ਨੇਗੀਆਂ, ਤਾਂ ਕਿਵੇਂ ਦੇਖਦੇ ਹੋ ਇਹ ਚੀਜ਼?
ਅਸੀਂ ਤਾਂ ਜੀ ਦੇਖਦੇ ਹਾਂ, ਵੈਸੇ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੀ ਉਗਰਾਹਾਂ ਜਥੇਬੰਦੀ ਦਾ, ਕਿ ਉਸ ਪਹਿਲਾਂ ਕਿਹਾ ਜਾਂਦਾ ਸੀ ਵੀ ਔਰਤ ਇੱਕ ਅਰਧਾਂਗਣੀ ਹੁੰਦੀ ਹੈ, ਪਰ ਕਦੇ ਕਿਸੇ ਨੇ ਮੰਨਿਆ ਨਹੀਂ ਸੀਗਾ, ਕਿਉਂਕਿ ਔਰਤ ਨੂੰ ਹਮੇਸ਼ਾ ਦੱਬ ਕੁਚਲ ਕੇ ਰੱਖਿਆ ਜਾਂਦਾ ਸੀ, ਪੈਰ ਦੀ ਜੁੱਤੀ ਜਾਂ ਸਮਝਿਆ ਜਾਂਦਾ ਸੀ। ਪਰ ਸਾਡੀ ਜਥੇਬੰਦੀ ਉਗਰਾਹਾਂ ਜਥੇਬੰਦੀ ਨੇ ਸਾਨੂੰ ਮਰਦਾਂ ਦੇ ਬਰਾਬਰ ਖੜਾ ਕੀਤਾ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਅੱਜ ਸਾਡੀ ਗਿਣਤੀ ਮਰਾ ਮਰਦਾਂ ਦੇ ਬਰਾਬਰ ਹੀ ਹੈ।